ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਮੰਝ ਦਾ ਗੁਰਦੁਆਰਾ ਜੀ, ਉਹਨਾਂ ਨੇ ਸੇਵਾ ਕੀਤੀ ਗੁਰੂ ਅਰਜਨ ਦੇਵ ਦੇ ਟਾਈਮ ਤੇ। ਜਦੋਂ ਉਹਨਾਂ ਤੇ ਕਿਰਪਾ ਹੋ ਗਈ ਤੇ ਉਹਨਾਂ ਫਿਰ ਆਪਣੇ ਮਾਈ ਦੀਆਂ ਕੰਗਾਂ ਪਿੰਡ ਘਲਾਇਆ। ਉਹਨਾਂ ਕਿਹਾ ਵੀ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਉਹ ਮਾਈ ਦੀਆਂ ਕੰਗਾਂ ਤੋਂ ਪ੍ਰਚਾਰ ਕਰਦੇ ਸੀ ਤੇ ਕਾਫੀ ਸੰਗਤਾਂ ਜੋੜ ਕੇ ਤੇ ਫਿਰ ਇਹ ਮਾੜੀ ਪੰਨੂਆਂ ਪਿੰਡ ਆ, ਪਿੰਡ ਦੇ ਨਾਲ ਗੁਰਦੁਆਰਾ ਵਾ। ਤੇ ਫਿਰ ਉਦੋਂ ਦਾ ਉਹਨਾਂ ਨੇ ਨਿਸ਼ਾਨ ਰੱਖਿਆ ਸੀ ਤੇ ਗੁਰੂ ਕੇ ਬਾਗ ਵਾਲਿਆਂ ਨੂੰ ਸੇਵਾ ਦਿੱਤੀ ਗਈ ਆ ਤੇ ਵੀਹ ਸਾਲ ਹੋ ਗਏ ਸੇਵਾ ਕਰਨ ਦੇ ਨੇ। ਇਮਾਰਤ ਬਣ ਰਹੀ ਆ ਗੁਰਦੁਆਰਾ, ਵੇਖੋ ਬਹੁਤ ਕਿਰਪਾ ਹੋ ਗਈ ਆ ਮਾਲਕ ਦੀ ਭਾਈ ਮੰਝ ਦੀ। ਤੇ ਉਹਨਾਂ ਨੇ ਬਣਾਇਆ ਤੇ ਚਾਰ ਪੰਜ ਮਹੀਨੇ ਲੱਸੀ ਦਾ ਅ, ਚਲਾਉਂਦੇ ਆ ਤੇ ਚਾਰ ਪੰਜ ਮਹੀਨੇ ਰੋਹ ਦਾ ਚਲਾਉਂਦੇ ਲੰਗਰ। ਤੇ ਆਓ ਜੇ ਕੋਈ ਭਰਾ ਇੱਧਰ ਦੀ ਲੰਘਦਾ ਵਾ ਤੇ ਛਕ ਕੇ ਜਾਵੇ। ਅੰਮ੍ਰਿਤਸਰੋਂ ਜਦੋਂ ਉਹਨਾਂ ਤੇ ਕਿਰਪਾ ਹੋਈ ਆ, ਭਾਈ ਮੰਝ ਦੀ ਕਿਰਪਾ ਹੋਈ ਆ, ਤੇ ਉਹਨਾਂ ਨੇ ਗੁਰੂ ਅਰਜਨ ਦੇਵ ਦੇ ਬਾਰੇ ਫਿਰ ਉਹਨਾਂ ਸੇਵਾ ਕੀਤੀ ਆ ਬਾਲਣ ਦੀ।
ਹਾਂਜੀ
ਤੇ ਉਹ ਤੋਂ ਬਾਅਦ ਉਹਨਾਂ ਨੇ ਜਦੋਂ ਕਿਰਪਾ ਹੋ ਗਈ ਤੇ ਉਹਨਾਂ ਫਿਰ ਮਾਈ ਦੀਆਂ ਗੰਗਾਂ ਪਿੰਡ ਘਲਾਤਾ। ਪਿੰਡ ਘਲਾਤਾ ਤੇ ਉਹਨੇ ਫਿਰ ਸੰਗਤਾਂ ਤੁਸੀਂ ਜਾ ਕੇ ਜੋੜੋ ਸੰਗਤਾਂ ਤੇ ਸਿੱਖੀ ਦਾ ਪ੍ਰਚਾਰ ਕਰੋ। ਤੇ ਸਿੱਖੀ ਦਾ ਪ੍ਰਚਾਰ ਕਰਕੇ ਫਿਰ ਸਾਲ ਬਾਅਦ ਉਹ ਆਉਂਦੇ ਸੀ ਅੰਮ੍ਰਿਤਸਰ ਦਰਸ਼ਨ ਕਰਨ ਉਹਨਾਂ ਦੇ, ਤੇ ਲੰਘਦੇ ਆਉਂਦੇ ਇੱਥੇ ਉਹਨਾਂ ਦਾ ਪੜਾਅ ਹੁੰਦਾ ਸੀ। ਇਹ ਬਿਆਸਾ ਦਰਿਆ ਦਾ ਕੰਢਾ ਵਾ। ਮੇਲਾ ਨੌਵੇਂ ਤੇ ਦਸਵੇਂ ਮਹੀਨੇ ਚ ਆਉਂਦਾ, ਚੜੇ ਚੜਾਏ ਭਾਵੇਂ ਦਸਵੇਂ ਚ ਆ ਜੇ ਜਾਂ ਨੌਵੇਂ ਅਖੀਰ ਤੇ ਆ ਜੇ। ਤੇ ਬਹੁਤ ਸੋਹਣਾ ਮੇਲਾ ਲੱਗਦਾ, ਤਿੰਨ ਦਿਨ ਮੇਲਾ ਲਾਉਂਦਾ ਲੱਗਦਾ ਜੀ। ਬੜੀ ਉੱਚ ਕੋਟੀ ਦੀ ਕਬੱਡੀ ਹੁੰਦੀ ਆ। ਹਾਂਜੀ, ਤੇ ਬੜੀ ਕਿਰਪਾ ਮਾਲਕ ਦੀ।
ਇਹ ਬਾਬਾ ਜੀ ਲੰਗਰ ਕਿੰਨੇ ਸਾਲਾਂ ਤੋਂ ਚੱਲ ਰਿਹਾ ਜੀ ਇੱਧਰ ਲੱਸੀ ਦਾ ਤੇ ਰੋਹ ਦਾ?
ਲੱਸੀ ਰੋਹ ਦਾ ਲੰਗਰ ਜਦੋਂ ਦੇ ਗੁਰੂ ਕੇ ਬਾਗ ਵਾਲੇ ਆਏ ਆ, ਅਠਾਰਾਂ ਵੀਹ ਕੁ ਸਾਲ ਕਰੀਬ ਹੋ ਗਏ ਆ। ਛੇ ਕੁ ਸਾਲ ਸੱਤ ਮੈਨੂੰ ਇਹਨਾਂ ਨਾਲ ਜੁੜੇ ਨੂੰ ਹੋ ਗਏ ਆ ਤੇ ਮੇਰੀ ਡਿਊਟੀ ਇੱਥੇ ਹੀ ਆ।
ਅੱਛਾ ਜੀ।
ਤੇ ਇੱਥੇ ਮੈਂ ਭੁਗਤਾਉਣਾ, ਚਾਹ ਪਿਆਉਣਾ ਤੇ ਲੰਗਰ ਲੱਸੀ ਦਾ ਤੇ ਰੋਹ ਦਾ ਚੱਲ- ਚਾਲੂ ਰਹਿੰਦਾ।
ਇਹ ਰੋਡ ਅੱਗੇ ਕਿੱਧਰ ਨੂੰ ਜਾਂਦਾ ਜੀ ਇੱਧਰ?
ਇਹ ਰੋਡ ਜਾਂਦਾ ਜੇ, ਇਹ ਜੁੜ ਜਾਂਦਾ ਜਲੰਧਰ ਪਠਾਨਕੋਟ ਵਾਲੇ ਰੋਡ ਨਾਲ, ਗਾਂਹ ਦਿੱਲੀ ਨੂੰ ਨਿਕਲ ਜਾਂਦਾ, ਟਾਂਡਾ ਮੁਕੇਰੀਆਂ, ਗਾਂਹ ਜਿੱਧਰ ਨੂੰ ਜੀ ਕਰਦਾ ਚੱਲ ਜਾਓ, ਇੱਧਰ ਗੁਰਦਾਸਪੁਰ ਨੂੰ ਚਲੇ ਜਾਓ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਇਹ ਪਿੰਡ ਮਾੜੀ ਪੰਨੂਆਂ ਵਾ, ਇਹਦੇ ਨਾਲ ਗੁਰਦੁਆਰਾ ਸਾਹਿਬ ਹੈ ਭਾਈ ਮੰਝ ਜੀ ਦਾ।
ਠੀਕ ਹੈ।
ਹਾਂਜੀ।
ਇਹ ਬਾਬਾ ਜੀ ਗੰਨਿਆਂ ਤੇ ਡਿਊਟੀ ਆਪਣੀ ਲੱਗੀ ਹੈ ਜੀ?
ਹਾਂਜੀ।
ਤੇ ਇਹ ਸੇਵਾ ਚੱਲਦੀ ਰਹਿੰਦੀ ਹੈ ਨਿਰੰਤਰ ਜੀ?
ਇਹ ਜਿੰਨਾ ਚਿਰ ਕਮਾਲ ਆ ਉਹਨਾਂ ਚਿਰ ਉਹਨਾਂ ਚਿਰ ਮੁੜ ਕੇ ਮੁੜ ਕੇ ਲੱਸੀ।
ਮੁੜ ਕੇ ਲੱਸੀ ਚੱਲਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦਿਆਂ ਨੂੰ?
ਬਾਰਾਂ ਮਹੀਨੇ। ਇੱਥੇ ਇੱਕ ਤੀਜਾ ਸਾਲ ਹੋਇਆ।
ਹਾਂਜੀ, ਤੀਜਾ ਸਾਲ ਤੁਹਾਡਾ।
ਹਾਂਜੀ।
ਚਲੋ ਵਧੀਆ ਜੀ।
ਪਹਿਲਾਂ ਆਪਣਾ ਘਰ ਦਾ ਹੀ ਹੁਣ।
ਠੀਕ ਹੈ।
ਹੁਣ ਘਰ ਦਾ ਛੱਡਤਾ ਵਾ।
ਠੀਕ ਹੈ ਜੀ।
ਹਾਂ।
ਹਾਂਜੀ, ਇਹ ਆ ਜੀ ਇਤਿਹਾਸ ਗੁਰਦੁਆਰਾ ਸਾਹਿਬ ਦਾ ਜੋ ਤੁਹਾਨੂੰ ਸੇਵਾਦਾਰਾਂ ਨੇ ਦੱਸਿਆ ਵਾ। ਤੇ ਬਾਕੀ ਲੱਸੀ ਦੇ ਤੇ ਰੋਹ ਦੇ ਲੰਗਰ ਜਿਹੜੇ ਨਿਰੰਤਰ ਚੱਲਦੇ ਰਹਿੰਦੇ ਆ। ਤੇ ਜਿਹੜਾ ਵੀਰ ਭਰਾ ਇੱਧਰ ਟਾਂਡੇ ਨੂੰ ਜਾਂਦਾ ਜਾਂ ਸ਼੍ਰੀ ਹਰਗੋਬਿੰਦਪੁਰ ਨੂੰ ਜਾਂ ਗੁਰਦਾਸਪੁਰ ਨੂੰ ਜਾਂਦਾ ਵਾ, ਤੇ ਜਰੂਰ ਇੱਥੇ ਰੁਕ ਕੇ ਲੱਸੀ ਤੇ ਰੋਹ ਦੇ ਲੰਗਰ ਛਕ ਕੇ ਜਾਓ ਜੀ। ਤੇ ਠੀਕ ਆ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੇ ਠੀਕ ਆ ਜੀ, ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।